ਤੁਹਾਨੂੰ ਦੱਸਿਆ ਕਿ ਬਿਨਾਂ ਆਪਰੇਸ਼ਨ ਤੋਂ ਜਿਹੜੇ ਇਹ ਗੋਡੇ ਠੀਕ ਕਰਦੇ ਨੇ, ਤਾਂ ਹੁਣ ਇਹ ਆਪਣਾ ਜਿਹੜਾ ਉਹ ਕੰਮ ਕਰ ਰਹੇ ਨੇ, ਲਾਈਵ ਜਿਹੜਾ ਗੋਡਾ ਠੀਕ ਕਰਕੇ ਦਿਖਾਉਣਗੇ, ਮਾਤਾ ਜੀ ਦੇ ਗੋਡੇ ਜਿਹੜਾ ਠੀਕ ਕਰਨਗੇ।
ਇੱਕ ਮਿੰਟ ਬੀਬੀ, ਆ ਨਹੀਂ, ਛੱਡੋ, ਚੱਲ ਦਿੱਲੀ ਛੱਡ ਦੋ। ਇਹ ਗੋਡੇ ਜਾਮ ਨੇ, ਵੀਹ ਸਾਲ ਹੋ ਗਏ, ਵੀਹ ਸਾਲ ਹੋ ਗਏ ਗੋਡੇ ਜਾਮ ਨੇ। ਆ ਲਓ, ਪਹਿਲਾਂ ਤਾਂ ਹਿਲਾ ਨਹੀਂ ਸੀ ਸਕਦੀ। ਕਰ ਇਕੱਠਾ ਬੀਬੀ ਇਹਨੂੰ, ਲਓ।
ਕੋਈ ਨਹੀਂ।
ਚਲੋ ਤੁਰੋ। ਪਰ ਇਹ ਜਦੋਂ ਮਰੀਜ਼ ਪਹਿਲੀ ਵਾਰੀ ਆਇਆ ਤੇ ਇਹ ਮੈਨੂੰ ਕਹਿੰਦੇ ਫਰਕ ਨਹੀਂਗਾ। ਮੈਂ ਕਿਹਾ ਫਰਕ ਜਿਹਨੂੰ ਨਾ ਹੋਵੇ ਤਾਂ ਦਵਾਈ ਲੈਣ ਨਹੀਂ ਆਉਂਦਾ, ਤੇ ਪਰਹੇਜ਼ ਘੱਟ ਕੀਤਾ ਸੀ। ਫਿਰ ਦੁਬਾਰਾ ਇਹਦੀ ਬੇਟੀ ਆਈ ਨਾਲ, ਉਹ ਬੇਟੀ ਨੇ ਕਹਿੰਦੀ ਨਹੀਂ ਫਰਕ ਹੈਗਾ। ਮਨਵੀਰ ਪੁੱਤ, ਕਿੰਨਾ ਠੀਕ ਹੋਇਆ ਬੀਬੀ ਤੇਰੀ, ਕਿੰਨੀ ਠੀਕ?
ਅੱਸੀ ਪਰਸੈਂਟ ਠੀਕ ਆ ਹੁਣ।
ਜਿੰਨਾ ਮਰਜ਼ੀ ਕੋਈ ਮਤਲਬ ਗੋਡੇ ਕਿਸੇ ਦੇ ਉਹ ਨਹੀਂ ਜਾਮ ਹੈ, ਤੇ ਆਪਰੇਸ਼ਨ ਨਹੀਂ ਕਦੇ ਹੋਣ ਦਿੱਤਾ, ਨਾ ਲੱਕ ਦਾ ਤੇ ਨਾ ਗੋਡਿਆਂ ਦਾ। ਤੇ ਮੈਂ ਕਹਿ ਰਿਹਾ ਜਿਸ ਬੰਦੇ ਨੂੰ ਮੇਰੀ ਲੋੜ ਹੈ ਉਹ ਮੈਨੂੰ ਆ ਕੇ ਮਿਲ ਸਕਦਾ, ਤੇ ਗੋਡੇ ਨਹੀਂ ਅਸੀਂ ਦੁਖਣ ਦਿੰਦੇ। ਹੁਣ ਲੋਕੀ ਚੱਕ ਕੇ ਲਿਆਉਂਦੇ, ਅਸੀਂ ਤੋਰ ਕੇ ਭੇਜ ਦਿੰਦੇ ਹਾਂ।
ਉਹ ਕਹਿੰਦਾ ਸੀ ਕਿ ਓਪਰੇਟ ਹੀ ਹੋਣਾ, ਇਹ ਤੋਂ ਇਲਾਵਾ ਕੁਛ ਨਹੀਂ ਹੋਣਾ। ਤੇ ਫਿਰ ਮੈਂ ਵੀ ਫੇਸਬੁੱਕ 'ਤੇ ਦੇਖਿਆ ਸੀ, ਤਾਂ ਫਿਰ ਤਾਂ ਲੈ ਕੇ ਆਈ ਸੀਗੀ ਇੱਥੇ। ਤੇ ਹੁਣ ਫਰਕ ਆ ਕਾਫੀ, ਹੁਣ ਕੋਈ ਓਪਰੇਟ ਦੀ ਲੋੜ ਨਹੀਂ ਹੈਗੀ।
ਮੇਰਾ ਸਿੱਧਾ ਜਿਹਾ ਹੀ ਪੁਆਇੰਟ ਹੈ ਇੱਥੇ ਗਠੀਏ ਦੇ ਮਰੀਜ਼ ਨੂੰ ਕਿ ਜਿਵੇਂ ਕੋਈ ਵੀ ਦਵਾਈ, ਚਾਹੇ ਮੇਰੀ ਆ ਭਾਵੇਂ ਕਿਸੇ ਹੋਰ ਦੀ ਆ, ਉਹ ਦਵਾਈ ਨੂੰ ਇੱਕ ਇੱਕ ਡੰਗ ਕਰਕੇ ਮਿਸ ਕਰਕੇ ਦੇਖੋ। ਜੇ ਸਟੀਰੋਇਡ ਹੋਊਗੀ ਬੰਦਾ ਛੱਡ ਨਹੀਂ ਸਕਦਾ, ਪਹਿਲਾ ਪੁਆਇੰਟ। ਸੈਕੰਡ ਤੇ ਜੇ ਦੇਖਿਆ ਮਤਲਬ ਕਹਣਾ ਵੀ ਉਹ ਦਵਾਈ ਛੱਡਣ ਨਾਲ ਕੋਈ ਫਾਲਟ ਨਹੀਂ ਹੈਗਾ, ਫੇਰ ਮਹੀਨੇ ਬਾਅਦ ਦੁਬਾਰਾ ਚੈੱਕਅਪ ਕਰਵਾ ਕੇ ਦੇਖੋ, ਘੱਟੋ ਘੱਟ ਪੱਚੀ ਤੀਹ ਪਰਸੈਂਟ ਗਠੀਆ ਜਿਹੜਾ ਉਹ ਟੁੱਟਣਾ ਚਾਹੀਦਾ। ਜੇ ਉਹ ਟੁੱਟਦਾ ਆਉਂਦਾ ਤਾਂ ਉਹ ਦਵਾਈ ਖਾਣ ਯੋਗ ਹੈਗੀ ਹੈ, ਅਦਰਵਾਈਜ਼ ਗਠੀਆ ਘਟਦਾ ਨਹੀਂ, ਫਿਰ ਉਹ ਖਾਣ ਯੋਗ ਨਹੀਂ। ਤੇ ਜੇ ਦੇਖਿਆ ਵੀ ਇੱਕ ਡੰਗ ਦਵਾਈ ਛੱਡਣ ਨਾਲ ਉਦੋਂ ਵੀ ਬੁਰਾ ਹਾਲ ਹੋ ਗਿਆ, ਫਿਰ ਉਹ ਦਵਾਈ ਖਾਣ ਯੋਗ ਨਹੀਂ, ਸਟੀਰੋਇਡ ਆ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅਸੀਂ ਪਹੁੰਚੇ ਹਾਂ ਬੇਗੋਵਾਲ ਵਿਖੇ, ਜਿੱਥੇ ਕਿ ਬਾਬਾ ਸ਼੍ਰੀ ਚੰਦ ਦੇਸੀ ਦਵਾਖਾਨਾ, ਜਿੱਥੇ ਕਿ ਹਰੇਕ ਚੀਜ਼ ਦੀ ਜਿਹੜੀ ਆ ਉਹ ਦਵਾਈ ਦਿੱਤੀ ਜਾਂਦੀ ਆ ਬਿਨਾਂ ਆਪਰੇਸ਼ਨ ਤੋਂ, ਬਿਨਾਂ ਕਿਸੇ ਵੀ ਚੀਜ਼ ਤੋਂ। ਜਿਹੜੇ ਗੋਡੇ ਨੇ ਜਾਂ ਕਿਸੇ ਵੀ ਚੀਜ਼ ਦਾ ਜਿਹੜਾ ਦਰਦ ਆ ਉਹ ਠੀਕ ਕੀਤਾ ਜਾਂਦਾ, ਤਾਂ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਸਰੀਰ ਦੀਆਂ ਬਿਮਾਰੀਆਂ ਨੇ ਉਹਨਾਂ ਨੂੰ ਠੀਕ ਕੀਤਾ ਜਾਂਦਾ। ਅੱਜ ਤੁਹਾਨੂੰ ਮਿਲਾਵਾਂਗੇ ਵੈਦ ਜਸਵੰਤ ਜੀ ਨਾਲ। ਜਸਵੰਤ ਜੀ ਨਾਲ ਤੁਹਾਡੇ ਨਾਲ ਗੱਲਬਾਤ ਕਰਾਉਣਾ ਹੈ। ਜਾਂ ਜਸਵੰਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡੀ ਟੀਮ ਦਾ ਤੇ ਸਾਡੇ ਵੱਲੋਂ ਸਵਾਗਤ ਹੈ।
ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਬਿਨਾਂ ਆਪਰੇਸ਼ਨ ਤੋਂ ਜਿਹੜੇ ਇਹ ਗੋਡੇ ਠੀਕ ਕਰਦੇ ਨੇ, ਤਾਂ ਹੁਣ ਇਹ ਆਪਣਾ ਜਿਹੜਾ ਉਹ ਕੰਮ ਕਰ ਰਹੇ ਨੇ, ਲਾਈਵ ਜਿਹੜਾ ਗੋਡਾ ਠੀਕ ਕਰਕੇ ਦਿਖਾਉਣਗੇ, ਮਾਤਾ ਜੀ ਦੇ ਗੋਡੇ ਜਿਹੜਾ ਠੀਕ ਕਰਨਗੇ।
ਇੱਕ ਮਿੰਟ ਬੀਬੀ, ਆ ਨਹੀਂ, ਛੱਡੋ, ਚੱਲ ਦਿੱਲੀ ਛੱਡ ਦੋ। ਓਕੇ, ਛੱਡ ਦੇ, ਚੱਲ ਲਾ ਲਾਓ ਗੋਡਾ ਨਾਲ।
ਕੀ ਪ੍ਰੋਬਲਮ ਕੀ ਸੀਗੀ ਇਹਨਾਂ ਨੂੰ?
ਇਹ ਗੋਡੇ ਜਾਮ ਨੇ, ਵੀਹ ਸਾਲ ਹੋ ਗਏ, ਵੀਹ ਸਾਲ ਹੋ ਗਏ ਗੋਡੇ ਜਾਮ ਨੇ। ਆ ਲਓ, ਪਹਿਲਾਂ ਤਾਂ ਹਿਲਾ ਨਹੀਂ ਸੀ ਸਕਦੀ। ਕਰ ਇਕੱਠਾ ਬੀਬੀ ਇਹਨੂੰ, ਲਓ ਖੋਲੋ ਤੇ ਆ ਹੁਣ ਤੋਰ ਕੇ ਦਿਖਾ, ਹੁਣ ਤੋਰ ਕੇ ਦਿਖਾਉਣੀ, ਤੋਰ ਕੇ।
ਕਿਵੇਂ ਮਾਤਾ ਜੀ, ਠੀਕ ਹੋਈ ਹੁਣ?
ਕੁਛ ਕੁਛ ਥੋੜ੍ਹੀ ਜਿਹੀ ਆ।
ਇਹ ਮਾਤਾ ਜੀ ਕਾਫੀ ਟਾਈਮ ਤੋਂ ਜਿਹੜੇ ਇਹਨਾਂ ਦੇ ਗੋਡੇ ਖੜੇ ਨੇ, ਵੀਹ ਸਾਲ ਤੋਂ, ਤੇ ਤੁਹਾਡੇ ਸਾਹਮਣੇ ਜਿਹੜਾ ਇਹ ਲਾਈਵ ਟਰੀਟਮੈਂਟ ਕਰ ਰਹੇ ਨੇ ਬਿਨਾਂ ਆਪਰੇਸ਼ਨ ਤੋਂ।
ਵੀਹ ਸਾਲ ਚੱਲ ਬੀਬੀ, ਉੱਠ ਕੇ ਤੁਰ ਕੇ ਦਿਖਾ। ਚਲੋ, ਇਹ ਕੀ ਤਾਰ ਚਲਾ ਦੇ। ਚੱਲ ਬੀਬੀ, ਚਲੋ ਤੁਰੋ ਤੁਰੋ, ਚਲੋ ਤੁਰੋ।
ਕੋਈ ਨਹੀਂ।
ਦੱਸੀ ਦੂਜਾ ਨੰਬਰ ਕਿਹਦਾ? ਤੂੰ ਆਇਆ ਹੀ ਉਦੋਂ ਜਦੋਂ ਤੂੰ ਪੱਕ ਗਿਆ ਹੈ, ਤੂੰ ਤਾਂ ਪਹਿਲਾਂ ਆ ਜਾਂਦਾ। ਛੱਡ ਦੇ, ਛੱਡ ਦੇ, ਛੱਡ ਦੇ, ਹੋ ਗਏ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ ਕਰ ਹੋ ਕਰਾਂਗੇ, ਹਰ ਹਾਲਤ ਹੋਊਗਾ। ਚੱਲ ਹੁਣ ਖੜਾ ਹੋ, ਉੱਠ। ਸਿੱਧਾ ਹੋ ਗਿਆ ਕਿ ਨਹੀਂ ਹੋ ਗਿਆ? ਉੱਠ, ਆ ਜਾ, ਆ ਜਾ, ਆ ਜਾ, ਆ ਜਾ ਥੱਲੇ, ਬਸ ਆ ਜਾ, ਥੱਲੇ ਆ ਜਾ। ਇੱਕ ਵਾਰ ਸਿੱਧਾ ਖੜਾ ਹੋ ਕੇ ਦਿਖਾ। ਸਿੱਧਾ ਖੜਾ ਹੋ ਜਾ, ਸਿੱਧਾ। ਹਾਂ, ਹੋ ਗਿਆ ਲੱਕ ਹਲਕਾ ਹੋ ਗਿਆ ਨਾ?
ਹਾਂਜੀ।
ਤੇਰੀਆਂ ਲੱਤਾਂ ਦੀ ਇੰਨਾ ਕੁ ਸ਼ੁਕਰ ਆ ਕਿ ਤੇਰੀ ਲੱਤਾਂ ਦਾ ਬੈਲੈਂਸ ਬਰਾਬਰ ਸੀ।
ਹਾਂਜੀ।
ਉਹ ਉੱਪਰੋਂ ਉਹ ਵੀ ਕਰਦਾ ਜਿਹੜਾ ਮਾੜਾ ਮੋਟਾ ਸੀ, ਜਾਂ ਹੁਣ ਤੇਰੇ ਗੋਡੇ ਵੀ ਕਰਦੇ ਨੇ ਪਿਆ ਹੋਇਆ।
ਜੋ ਜੋ ਤੁਰਦੇ ਨੇ ਉਹਦਾ ਲੱਕ 'ਚ ਦਰਦ ਦਰਦ
ਬਹਿ ਜਾ ਪਿੱਛੇ। ਮੈਂ ਕਿਹਾ ਛੱਡ ਦੇ ਤੂੰ, ਦਰਦ ਨਹੀਂ ਹੋਊਗਾ ਅੱਜ ਤੋਂ ਬਾਅਦ। ਜੇ ਦਰਦ ਹੋਇਆ ਫਿਰ ਫਿਰ ਗੱਲ ਕਰ।
ਜਿਹੜੀ ਅੱਗੇ ਅੱਗੇ ਪੁੜਿਆਂ 'ਚ ਦਰਦ ਹੁੰਦੀ ਸੀ ਨਾ, ਉਹ ਉਹ ਥੋੜ੍ਹੀ ਜਿਹੀ ਘਟੀ ਆ।
ਉਹ ਮੈਂ ਲਿਆਇਆ, ਹਾਂ, ਪੋੜਿਆਂ 'ਚ ਦਰਦ ਸੀ, ਉਹ ਹਟ ਗਈ ਤੇ ਕੋਈ ਨਹੀਂ, ਹਟ ਜੂ ਬਾਪੂ।
ਹਾਂਜੀ।
ਉਹ ਵੀ ਚਿੰਤਾ ਕਿਉਂ ਕਰਦਾ, ਚਿੰਤਾ ਟੈਨਸ਼ਨ ਨਾ ਲੈ। ਮੇਰੇ ਖੰਗਰ ਬਣੇ ਪਏ ਆ, ਕੀ ਕਰੀਏ? ਹੌਲੀ ਹੌਲੀ ਠੀਕ ਹੋਣਾ ਇੱਕਦਮ ਤੇ। ਹਾਂ, ਕੋਈ ਨਹੀਂ, ਕੋਈ ਨਹੀਂ। ਚੱਲ ਸਿੱਧਾ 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 ਸਿੱਧਾ, ਚੱਲ ਘੁਮਾ ਦੇ ਥੋੜ੍ਹਾ ਜਿਹਾ। ਓਕੇ, ਲੈ ਬਾਪੂ, ਲਾ ਤਾ ਗੋਡਾ ਨਾਲ। ਇੱਥੇ ਨਜ਼ਾਰਾ ਹੀ ਬੜਾ ਆਇਆ। ਕਰ ਤੇ ਹੋ ਗਿਆ ਹੈ, ਅੱਜ ਹੋ ਗਿਆ ਚੰਗੀ ਤਰ੍ਹਾਂ। ਚੱਲ ਇੱਕ ਵਾਰੀ ਫੇਰ ਪਾ ਲਾ ਮਾੜਾ ਜੀ। ਇਹਨੂੰ ਤਾਂ ਇਹਨੂੰ ਤਾਂ ਮੈਂ ਜਿਵੇਂ ਕਹਿੰਦੇ ਆ, ਪਿਛਲੇ ਵਾਰੀ ਸਪੈਸ਼ਲ ਕਿਹਾ ਸੀ, ਮੈਂ ਕਿਹਾ ਬਾਪੂ ਤੈਨੂੰ ਚਾਲੂ ਕਰ ਦਿਆਂਗੇ, ਚਿੰਤਾ ਨਾ ਕਰ ਬਾਪੂ, ਛੁਡਾ ਦਿਆਂਗੇ ਯਾਰ।
ਹਾਂਜੀ, ਠੀਕ, ਫਰਕ ਪਿਆ ਜੀ। ਹਾਂਜੀ। ਗੱਲ ਇਹ ਆ, ਸਟੈਂਡ ਛੁੱਟ ਜਾਏ ਭਾਵੇਂ ਡੰਡੇ ਨਾਲ ਹੌਲੀ ਤੁਰਨ ਲੱਗ ਪਏ, ਫਿਰ ਹੌਸਲਾ ਹੋ ਜਾਂਦਾ ਬੰਦੇ ਨੂੰ।
ਤੂੰ ਤੂੰ ਮੇਰੀ ਗੱਲ ਸੁਣ, ਤੈਨੂੰ ਕਿਹਾ ਛੁਡਾ ਦਿਆਂਗੇ, ਚਿੰਤਾ ਨਾ ਕਰ। ਚੱਲ ਖਿੱਚ, ਪਹਿਲਾਂ ਟਾਈਟ ਕਰ, ਚੱਲ ਘੁਮਾ ਦੇ। ਓਕੇ, ਚੱਲ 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 ਚੱਲ। ਓਕੇ, ਇੱਕ ਮਿੰਟ, ਅੰਦਰ ਚੱਲ। ਓਕੇ, ਛੱਡ ਦੇ। ਓਕੇ, ਲੈ ਬਾਪੂ, ਲਾ ਤਾਂ ਗੋਡਾ ਨਾਲ ਕਰੀ ਦਾ ਇਕੱਠਾ। ਹਾਂਜੀ, ਹੋ ਗਿਆ।
ਹਾਂਜੀ, ਫਰਕ ਪੈ ਗਿਆ।
ਹਾਂ, ਹੁਣ ਚੱਲ, ਹੁਣ ਦੇਖ, ਆ ਜਾ, ਮੈਨੂੰ ਮਾੜਾ ਜਿਹਾ ਸਹਾਰਾ ਲੈ ਕੇ ਮੈਨੂੰ ਤੁਰ ਕੇ ਦੇ। ਹਾਂ, ਖੜੋ, ਸਿੱਧੇ ਖੜੋ। ਹਾਂ, ਏਦਾਂ ਚੱਲਣਾ। ਇਹਨੂੰ ਭੋਰਾ ਉੱਚਾ ਕਰਾ ਦੀ।
ਆਹ ਤਾਂ ਉੱਚਾ ਅੱਗੇ ਕਰਾਇਆ ਜੀ ਚਾਰ ਇੰਚ।
ਹਾਂ, ਠੀਕ ਆ।
ਹਾਂਜੀ।
ਤੇ ਹੁਣ ਸਿੱਧੇ ਹੋ ਗਏ, ਹਲਕਾ ਹੋ ਗਿਆ ਚੰਗੀ ਤਰ੍ਹਾਂ।
ਹਾਂਜੀ। ਹਾਂਜੀ, ਸਿੱਧੇ ਤਾਂ।
ਅੱਜ ਅੱਜ ਗੋਡੇ ਚੰਗੇ ਹੋ ਗਏ ਹੈ, ਚਿੰਤਾ ਨਾ ਕਰ।
ਹਾਂਜੀ, ਸਿੱਧੇ ਹੋਏ, ਜਦੋਂ ਸਿੱਧੇ ਹੋ ਕੇ ਤੁਰਦਾ ਜੀ, ਫਿਰ ਉਦੋਂ ਲੱਕ 'ਚ ਲੱਕ 'ਚ
ਚੱਲ ਹੁਣ ਹੁਣ ਨਹੀਂ ਹੁੰਦਾ, ਤੇ ਮੈਂ ਕਿਹਾ ਹੁਣ ਨਹੀਂ ਹੁੰਦਾ। ਓਕੇ ਜੀ। ਆਪਣੇ ਆ ਸਟੈਂਡ ਨਾਲ ਤੁਰਦੇ ਆ। ਇਹਨਾਂ ਦੇ ਲੱਕ ਦੇ ਵਿੱਚ ਫਾਲਟ ਸੀ ਤੇ ਗੋਡੇ ਦੋਨੋਂ ਘੁੰਮੇ ਹੋਏ ਸੀ। ਕਿੰਨੀ ਦੇਰ ਪੁਰਾਣੇ ਆ ਬਾਪੂ?
ਪੰਦਰਾਂ ਸੋਲਾਂ ਸਾਲ ਦੇ ਜੀ।
ਪੰਦਰਾਂ ਸੋਲਾਂ ਸਾਲ ਦੇ ਆ। ਮੈਂ ਪਿਛਲੀ ਵਾਰ ਇਹਨੂੰ ਕਿਹਾ ਸੀ ਕਿ ਸਪੈਸ਼ਲ ਦਵਾਈ ਬਣਾ ਕੇ ਦੇਵਾਂਗਾ, ਸਪੈਸ਼ਲ ਲਿਆਂਦੀ ਆ। ਆਹ ਦੋ ਕੁ ਮਹੀਨਿਆਂ ਦੇ ਵਿੱਚ ਵਿੱਚ ਹੋਰ ਇਹਦਾ ਸਟੈਂਡ ਛੁਡਾ ਕੇ ਉਹਨੂੰ ਸਿੱਧਾ ਤੋਰ ਦਿਆਂਗੇ। ਹੁਣ ਅੱਜ ਵਧੀਆ, ਅੱਜ ਅੱਜ ਵਧੀਆ ਹੋ ਗਿਆ ਨਾ?
ਨਹੀਂ, ਉੱਦਾਂ ਤਾਂ ਉੱਦਾਂ ਤਾਂ ਜਦੋਂ, ਹਾਂਜੀ, ਇਹ ਘਟ ਘਟ ਗਿਆ।
ਅੱਜ ਵਧੀਆ ਲੱਗਦਾ ਆ। ਜਿਹੜਾ ਪੋੜਿਆਂ ਵਾਲਾ ਦਰਦ ਹੀ ਖਤਮ ਹੋ ਗਿਆ, ਪੋੜਿਆਂ ਵਾਲਾ ਦਰਦ ਤਾਂ ਖਤਮ ਹੋ ਗਿਆ। ਘਟ ਗਿਆ ਤੇ ਕੋਈ ਨਹੀਂ, ਇਹ ਵੀ ਹਟ ਜਾਣਾ, ਠੀਕ ਹੈ।
ਨਹੀਂ ਤਾਂ ਅੱਗੇ ਮੈਂ ਤੋਂ ਅੱਗੇ ਮੈਂ ਤੋਂ ਇੱਦਾਂ ਖੜੇ ਹੋਏ ਤਾਂ ਫਿਰ ਪੁੜਿਆਂ 'ਚ ਦਰਦ ਹੁੰਦੀ ਸੀ, ਹੁਣ ਉਹ ਘੱਟ ਹੈ।
ਆਪਾਂ ਪੇਨ ਕਿਲਰ ਨਹੀਂ ਦਿੰਦੇ, ਹੁਣ ਨਹੀਂ ਹੁੰਦਾ, ਕੋਈ ਨਹੀਂ, ਚਿੰਤਾ ਨਾ।
ਹਾਂਜੀ, ਘੱਟ ਹੈ। ਤੁਰਦਾ ਤਾਂ ਤਾਂ ਵੀ ਬਹੁਤ ਦਰਦ ਹੁੰਦੀ ਸੀ, ਹੁਣ ਅੱਗੇ ਨਾਲੋਂ ਫਿਫਟੀ ਪਰਸੈਂਟ ਦਰਦ ਘੱਟ।
ਮਹੀਨੇ 'ਚ ਪੰਜਾਹ ਪਰਸੈਂਟ ਘਟ ਗਿਆ ਤੇ ਹੋਰ ਵੀ ਠੀਕ ਹੋ ਜਾਣਾ, ਕੋਈ ਗੱਲ ਨਹੀਂ, ਚਿੰਤਾ ਨਾ ਕਰ। ਤੈਨੂੰ ਤੇਰੇ ਨਾਲ ਵਾਅਦਾ ਰਿਹਾ, ਤੈਨੂੰ ਚੱਲ ਦੂ ਕਰ ਦਿਆਂਗੇ ਚੰਗੀ ਤਰ੍ਹਾਂ, ਚਿੰਤਾ ਨਾ, ਛਡਾ ਦਿਆਂਗੇ ਯਾਰ। ਆ ਫੜੀ ਬੀਬੀ, ਚੱਲ ਛੱਡ ਦੇ ਤੂੰ, ਚੱਲ ਓਏ ਟਾਈਟ ਕਰ, ਖਿੱਚ, ਚੱਲ ਬਾਹਰ, ਚੱਲ ਅੰਦਰ, ਓਕੇ, ਚੱਲ ਅੰਦਰ, ਓਕੇ, ਚੱਲ ਬੀਬੀ ਲਾ ਗੋਡਾ ਨਾਲ।
ਇਹ ਲੱਗ ਜਾਂਦਾ ਤੇ ਆਹ
ਹਾਂਜੀ, ਉਹ ਵੀ ਹੋ
ਆ ਵੀ ਲਾਵਾਂਗੇ, ਲਾਉਂਦੇ
ਆ ਵੀ ਲੱਗ ਤੇ ਜਾਂਦਾ, ਉਹਦਾ ਦਰਦ ਹੁੰਦੀ
ਕੋਈ ਨਹੀਂ, ਹੁਣੇ
ਆ।
ਇੱਥੇ ਤੇ ਤੁਰਿਆ ਨਹੀਂ ਜਾਂਦਾ।
ਹੀ ਤੁਰ ਕੇ ਦੇਖ ਲਿਓ, ਹੁਣੇ ਹੀ ਤੁਰ ਕੇ ਦੇਖ ਲਿਓ ਕੀ ਹੈ। ਬੜੇ ਵੈਦਾਂ ਦੀਆਂ ਫੋਟੋਆਂ ਤੁਹਾਡੇ ਚੈਨਲ ਤੇ, ਆਪਣੇ ਵੀਡੀਓ ਹੈ, ਹੈਗਾ ਰਿਜ਼ਲਟ ਕੀ ਦੱਸ ਰਹੇ? ਇਹ ਆਲੂ ਵਾਲੀ ਨਾਲ ਗੱਲ ਕਰੀਏ ਸਪੈਸ਼ਲ, ਠੀਕ ਹੈ?
ਕਰਾਓ ਨਾ ਲੱਤ।
ਓਕੇ ਓਕੇ ਓਕੇ, ਚੱਲ ਬੀਬੀ ਢਿੱਲ ਛੱਡ ਦੇ, ਓਕੇ। ਚਲੋ ਜੀ, ਉੱਠ ਕੇ ਦਿਓ ਗੇੜਾ। ਚੱਲ ਪੁੱਤ ਉੱਧਰ ਹੋ ਜਾ, ਚਿੰਤਾ ਛੱਡ ਦਿਓ। ਕੌਣ ਕਹਿੰਦਾ ਵਿੰਗੀ ਆ? ਛੱਡ ਐਵੇਂ ਤੇਰੇ ਸਾਰੀ ਵਿੰਗੀ ਹੁੰਦੀ। ਓਏ ਯਾਰ ਛੱਡ ਦੇ ਗੱਲ, ਉਹ ਦਿਮਾਗ ਚੋਂ ਕੱਢ ਦੇ ਔਖਾ ਹੀ। ਮੈਂ ਕਿਹਾ ਦਿਮਾਗ ਚੋਂ ਕੱਢ ਦੇ ਔਖਾ ਹੀ, ਦਿਮਾਗ, ਹਾਂ ਦਿਮਾਗ ਚੋਂ ਕੱਢ ਦੇ।
ਲੱਤ ਨਾ ਕੜਾਓ ਜੀ, ਲੱਤ ਨਾ ਕੜਾਓ, ਮੈਂ ਕਿਹਾ ਥੱਲੇ ਲਾਓ।
ਜਿਹੜੀ ਮਰਜ਼ੀ ਨੂੰ ਵਿੰਗੀ ਦਿਖਾ ਦਿਓ, ਜੇ ਵਿੰਗੀ ਹੁੰਦੀ ਰੀੜ੍ਹ ਦੀ ਸਿੱਧੀ ਹੋ ਕੇ ਤੁਰ ਪੈਂਦੀ। ਇੱਕ ਗੱਲ ਯਾਦ ਰੱਖਿਓ, ਛੱਡ ਦੇ, ਹੋ ਗਿਆ। ਚੱਲ ਜੋੜ, ਉਹ ਦੇਖੋ ਤਾਂ ਹੋ ਗਈ ਬਰਾਬਰ। ਹੁੰਦਾ ਕੀ ਹੈ, ਪੱਟ ਵਾਲੀ ਹੱਡੀ ਆ ਗਿਆ, ਲੱਕ ਵਾਲੀ ਹੱਡੀ ਚ ਇੱਥੇ ਫਸਦੀ ਹੈ, ਇੱਧਰਲੀ ਇੱਥੇ ਫਸਦੀ ਹੈ। ਆਹ ਕੁੰਡੇ ਆ, ਦਰਦ ਤਾਂ ਇਹਨਾਂ ਦੇ ਇੱਥੋਂ ਆਏ ਆਈ ਆ ਨਾ, ਤੇ ਉਹ ਫਰਕ ਇੱਥੇ ਦਿਖਾਉਂਦਾ।
ਹਾਂਜੀ।
ਇਹ ਕਿਉਂ ਹੈ ਫਾਲ? ਜਦੋਂ ਇਹਨੂੰ ਇਦਾਂ ਇਹਦੇ ਆਹ ਚੀਜ਼ ਗਾਇਬ ਘਟ ਗਿਆ, ਇਹ ਲੱਤ ਅਕੜਾ ਕੇ ਪਊ ਮੇਰੇ ਦਰਦ ਨਾ ਹੋਵੇ। ਲੱਤ ਅਕੜਾਈ ਹੈ ਤਾਂ ਇੱਥੇ ਫਾਲਟ ਦਿਖਾਊਗਾ ਇਹ, ਕਿਉਂਕਿ ਰੀੜ੍ਹ ਜਿਹੜੀ ਫਲੈਕਸੀਬਲ ਹੈ, ਇਹਨੂੰ ਇੱਧਰ ਮੋੜ ਦੇ ਇੱਧਰ ਮੋੜ, ਇਹ 'ਚ ਨਹੀਂ ਫਾਲਟ ਪੈਂਦਾ। ਇੱਕ ਸੂਤ ਰੀੜ੍ਹ ਦੀ ਹੱਡੀ ਹਿੱਲ ਗਈ ਨਾ, ਇਹ ਬੰਦਾ ਬੈੱਡ ਦੇ ਪਾਸਾ ਲੈ ਸਕਦਾ, ਉੱਠ ਕੇ ਤੁਰ ਨਹੀਂ ਸਕਦਾ।
ਨਹੀਂ, ਉਹ ਕਹਿੰਦੇ ਜਮਾਂਦਰੂ ਹੀ ਆ ਕਹਿੰਦੇ।
ਪਹਿਲਾਂ ਮੈਂ ਕੀ ਕਹਿ ਰਿਹਾ, ਜੇ ਦੋ ਸੂਤ ਹਿੱਲ ਗਈ ਤੁਰਨਾ ਬਹੁਤ ਦੂਰ ਦੀ ਗੱਲ, ਪਾਸਾ ਵੀ ਨਹੀਂ ਲੈ ਸਕਦਾ।
ਹਾਂਜੀ।
ਚਲ ਚਲੋ ਅੰਦਰ, ਇੱਕ ਮਿੰਟ, ਚਲੋ ਅੰਦਰ, ਬਾਹਰ ਆ ਜਾ, ਢਿੱਲੀ ਛੱਡ ਦੇ ਲਖਵਿੰਦਰ, ਢਿੱਲੀ ਛੱਡ ਦੇ ਪੁੱਤ। ਮਨਜੀਤ ਆ ਤੂੰ? ਮਨਜੀਤ, ਢਿੱਲੀ ਛੱਡ ਦੇ। ਪਹਿਲਾਂ ਇੱਕ ਮਿੰਟ, ਪਹਿਲਾਂ ਯਾਰ ਬਾਹਰ ਤਾਂ ਜਾਣ ਦੇ ਮੈਨੂੰ, ਮੈਂ ਕਹੂੰਗਾ ਤਾਂ ਪਹਿਲਾਂ ਬਾਹਰ। ਮੈਂ ਫੜਿਆ ਹੋਇਆ, ਇੱਕ ਮਿੰਟ, ਚੱਲ ਅੰਦਰ, ਹੁਣ ਚੱਲ। ਢਿੱਲੀ ਛੱਡ ਦੇ ਬੇਟੇ, ਢਿੱਲੀ ਛੱਡ ਦੇ ਲੱਤ ਨੂੰ, ਢਿੱਲੀ ਛੱਡ ਦੇ ਬਿਲਕੁਲ, ਚੱਲ ਓਕੇ, ਚੱਲ ਉੱਠ ਕੇ ਤੁਰ ਕੇ ਦਿਖਾ। ਦੇਖੋ ਹੋ ਗਿਆ ਓਕੇ। ਇਹ ਮਰੀਜ਼ ਰੇਲ ਕੋਚ ਫੈਕਟਰੀ ਤੋਂ ਪਹਿਲਾਂ ਇਹਨਾਂ ਦੇ ਹਸਬੈਂਡ ਆਏ ਸੀ, ਉਹਨੂੰ ਫਿੱਟ ਕੀਤਾ ਤੇ ਫਿਰ ਹੁਣ ਇਹ ਉਹਨਾਂ ਨੂੰ ਲੈ ਕੇ ਆਏ ਆ। ਆਹ ਲੱਕ ਤੋਂ ਵੀ ਤੁਹਾਡੇ ਸਾਹਮਣੇ ਦਿਖਾ ਕੇ ਉਹ ਕਰੇ, ਤੇ ਉਸ ਤੋਂ ਬਾਅਦ ਗੋਡਾ ਸੀ ਇੱਕ ਕਰ ਦਿੱਤਾ। ਕਿੰਨੇ ਪਰਸੈਂਟ ਠੀਕ ਹੋ ਗਿਆ?
ਅੱਧ ਤੋਂ ਬਾਅਦ ਠੀਕ ਹੋ ਗਿਆ? ਓਕੇ, ਚਲੋ ਜਾਓ ਪੁੱਤ। ਦੋ ਹਜ਼ਾਰ ਸਤਾਰਾਂ ਤੋਂ ਛੇ ਸਾਲ ਹੋ ਗਏ, ਤੇਈ ਲਾਸਟ ਹੈ, ਛੇ ਸਾਲ ਤੋਂ ਉੱਤੇ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਤੇਈ ਲਾਸਟ। ਹਾਂਜੀ, ਛੇ ਸਾਲ ਤੋਂ ਉੱਪਰ ਹੋ ਗਿਆ।
ਹਾਂਜੀ, ਤੇ ਕਿੰਨੀ ਕੁ ਜਗ੍ਹਾ ਘੁੰਮ ਲਏ?
ਮੇਰੇ ਖਿਆਲ ਜਗ੍ਹਾ ਨਹੀਂ ਛੱਡੀ ਕੋਈ ਸਰ, ਮੋਗੇ ਤੱਕ, ਇੱਧਰ ਪਰਲੇ ਬੰਨੇ ਕਲਿਆਣ ਤੱਕ।
ਤੁਹਾਨੂੰ ਮੈਂ ਹਜੇ ਹੁਣ ਕੋਈ ਦਵਾਈ ਤਾਂ ਨਹੀਂ ਦਿੱਤੀ?
ਹਾਂਜੀ। ਨਹੀਂ ਸਰ, ਕੋਈ ਦਵਾਈ ਨਹੀਂ ਦਿੱਤੀ।
ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਸਰ।
ਤੇ ਬਿਲਕੁਲ ਫ੍ਰੀ ਹੋ ਗਿਆ ਲੱਕ ਤੋਂ?
ਬਿਲਕੁਲ ਫਰੀ, ਹਾਂਜੀ, ਬਿਲਕੁਲ।
ਬਿਲਕੁਲ ਓਕੇ ਹੋ ਗਿਆ? ਤੁਹਾਡੀ ਤਸੱਲੀ ਹੋ ਗਈ?
ਹਾਂਜੀ, ਬਿਲਕੁਲ ਬਿਲਕੁਲ।
ਕਿੰਨੇ ਪਰਸੈਂਟ ਠੀਕ ਹੋ ਗਿਆ? ਅੱਸੀ ਪਰਸੈਂਟ ਹੋ ਗਏ?
ਹਾਂਜੀ ਹਾਂਜੀ।
ਚਲੋ, ਮੇਰੀ ਵੀ ਤਸੱਲੀ ਆ ਵੀ ਹਾਂ, ਅੱਸੀ ਪਰਸੈਂਟ ਮਰੀਜ਼ ਮੈਂ ਠੀਕ ਕਰ ਦਿੱਤਾ। ਓਕੇ, ਧੰਨਵਾਦ, ਖੁਸ਼ ਰਹੋ।
ਹਾਂਜੀ, ਠੀਕ ਹੈ।
ਤੇ ਦਵਾਈ ਲੈ ਲਾ, ਜੇ ਤਾਂ ਪੰਦਰਾਂ ਦਿਨ ਦੀ ਦਵਾਈ ਨਾਲ ਬਿਲਕੁਲ ਓਕੇ ਹੋ ਗਿਆ, ਫਿਰ ਦਵਾਈ ਦੁਬਾਰਾ ਨਹੀਂ ਲੈਣ ਆਉਣਾ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਤੇ ਜੇ ਤੁਹਾਨੂੰ ਐਂ ਲੱਗਾ ਵੀ ਇਹ ਫਾਲਟ ਰਹਿੰਦਾ, ਫਿਰ ਇੱਕ ਵਾਰੀ ਆ ਜਿਓ। ਚੱਲ ਹਾਂ,
ਠੀਕ ਨੇ ਹੁਣ।
ਠੀਕ ਆ।
ਹਾਂਜੀ, ਉਹ ਮੈਨੂੰ ਕਿਹਾ ਉਹਨਾਂ ਨੇ, ਉਹਨਾਂ ਨੇ ਨਾ ਗੋਲੀ ਫਸਾ ਲਈ ਸੀ ਗਲੇ 'ਚ, ਯੈਲੋ ਗੋਲੀ।
ਹੈ ਹਾਂ,
ਪਹਿਲਾਂ ਡਰ ਕੇ ਕਹਿੰਦਾ ਮੈਂ ਨਹੀਂ ਖਾਣਾ ਮੈਂ।
ਓਕੇ, ਚੱਲ ਕਰੋ ਇਕੱਠਾ ਹੋ ਗਿਆ। ਚੱਲ, ਇਹਨਾਂ ਨੇ ਡੇਢ ਮਹੀਨਾ ਦਵਾਈ ਖਾਧੀ ਆ, ਗੋਡਾ ਵੀ ਲੱਕ ਵੀ ਲਗਭਗ ਓਕੇ।
ਜੀ।
ਬਸ ਇੱਕ ਅੱਧੀ ਵਾਰੀ ਇਹਨਾਂ ਨੂੰ ਬੁਲਾਵਾਂਗੇ ਹੋਰ ਤੇ ਇਹ ਪੂਰਾ ਓਕੇ।
ਹੂੰ
ਪਰ ਇਹ ਜਦੋਂ ਮਰੀਜ਼ ਪਹਿਲੀ ਵਾਰੀ ਆਇਆ ਤੇ ਇਹ ਮੈਨੂੰ ਕਹਿੰਦੇ ਫਰਕ ਨਹੀਂ ਗਾ।
ਹੂੰ
ਮੈਂ ਕਿਹਾ ਫਰਕ ਜਿਹਨੂੰ ਨਾ ਹੋਵੇ ਤਾਂ ਦਵਾਈ ਲੈਣ ਨਹੀਂ ਆਉਂਦਾ, ਤੇ ਪਰਹੇਜ਼ ਘੱਟ ਕੀਤਾ ਸੀ।
ਹੂੰ
ਫਿਰ ਦੁਬਾਰਾ ਇਹਦੀ ਬੇਟੀ ਆਈ ਨਾਲ, ਉਹ ਬੇਟੀ ਨੇ ਕਹਿੰਦੀ ਨਹੀਂ ਫਰਕ ਹੈਗਾ, ਠੀਕ ਆ। ਔਰ ਹੁਣ ਤੁਹਾਡੇ ਸਾਹਮਣੇ ਹੁਣ ਇਹਨਾਂ ਨੇ ਹਫਤਾ ਦਵਾਈ ਤੋੜ ਕੇ ਆਏ ਆ ਇਹ ਵਿੱਚੋਂ ਚੈੱਕ ਕਰਕੇ।
ਹੂੰ
ਤੇ ਇਹਨੂੰ ਦੇਖਣ ਨੂੰ ਦੇਸਾ ਇਹ ਦੇਸੀ ਲੱਗਦਾ ਬੰਦਾ, ਪਰ ਇਹ ਬੰਦਾ ਜਾਣੀ ਕਿ ਹਫਤਾ ਦਵਾਈ ਛੱਡ ਕੇ ਚੈੱਕ ਕੀਤਾ ਵੀ ਹਾਂ ਬੈਕ ਤਾਂ ਨਹੀਂ ਹੁੰਦਾ ਰੋਗ। ਇਹੋ ਜਿਹੇ ਲੋਕ ਵੀ ਆ। ਆ ਵੀ ਇੱਧਰ ਨੂੰ ਆ ਜਾ, ਆ ਇਹਦੀ ਬੇਟੀ ਹੈ। ਮਨਵੀਤ ਪੁੱਤ, ਕਿੰਨਾ ਠੀਕ ਹੋਇਆ ਬੀਬੀ ਤੇਰੀ, ਕਿੰਨੀ ਠੀਕ ਹੋ ਗਈ?
ਅੱਸੀ ਪਰਸੈਂਟ ਠੀਕ ਆ ਹੁਣ। ਹਾਂਜੀ।
ਤੇ ਬਸ ਇਹ ਥੋੜਾ ਜਿਹਾ ਟਾਈਮ ਹੋਰ ਲੱਗੂਗਾ, ਸੱਤਰ ਅੱਸੀ ਪਰਸੈਂਟ ਤੋਂ ਉੱਤੇ, ਅੱਸੀ ਪਰਸੈਂਟ ਦੇ ਲਗਭਗ ਇਹ ਕਵਰ ਕਰ ਗਏ।
ਠੀਕ।
ਹੋ ਜਾਣਾ। ਤੇ ਗੋਡਿਆਂ ਤੋਂ ਕਦੇ ਵੀ ਆਪਰੇਸ਼ਨ ਦਾ ਸਵਾਲ ਪੈਦਾ ਨਹੀਂ ਹੁੰਦਾ, ਕਦੇ ਕਿਸੇ ਦਾ ਆਪਰੇਸ਼ਨ ਨਹੀਂ ਹੋਣਾ। ਜਿੰਨਾ ਮਰਜ਼ੀ ਕੋਈ ਮਤਲਬ ਗੋਡੇ ਕਿਸੇ ਦੇ ਉਹ ਨਹੀਂ ਜਾਮ ਹੈ, ਤੇ ਆਪਰੇਸ਼ਨ ਨਹੀਂ ਕਦੇ ਹੋਣ ਦਿੱਤਾ, ਨਾ ਲੱਕ ਦਾ ਤੇ ਨਾ ਗੋਡਿਆਂ ਦਾ। ਤੇ ਮੈਂ ਕਹਿ ਰਿਹਾ ਜਿਸ ਬੰਦੇ ਨੂੰ ਮੇਰੀ ਲੋੜ ਹੈ ਉਹ ਮੈਨੂੰ ਆ ਕੇ ਮਿਲ ਸਕਦਾ। ਤੇ ਗੋਡੇ ਨਹੀਂ ਅਸੀਂ ਦੁਖਣ ਦਿੰਦੇ। ਹੁਣ ਲੋਕੀ ਚੱਕ ਕੇ ਲਿਆਉਂਦੇ, ਅਸੀਂ ਤੋਰ ਕੇ ਭੇਜ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੇਰਾ ਇੱਕ ਹੀ ਪੁਆਇੰਟ ਆ ਵੀ ਹੱਡੀ ਦੀ ਸੈਟਿੰਗ, ਜਦੋਂ ਹੱਡੀ ਦੀ ਸੈਟਿੰਗ ਹੋ ਗਈ ਗੋਡਾ ਅੱਧ ਤੋਂ ਵੱਧ ਠੀਕ ਹੋ ਜਾਂਦਾ ਹੁੰਦਾ।
ਆਪਰੇਟ ਦੱਸਿਆ ਸੀ ਇਹਨਾਂ ਨੂੰ ਵੀ, ਸਾਲ ਇੱਕ ਡੇਢ ਸਾਲ ਇਲਾਜ ਕਰਾਇਆ, ਆਪਰੇਟ ਦੱਸਿਆ ਸੀਗਾ।
ਇਹਨਾਂ ਨੂੰ ਵੀ ਆਪਰੇਟ ਦੱਸਿਆ ਸੀ,
ਉਹ ਕਹਿੰਦਾ ਸੀ ਕਿ ਆਪਰੇਟ ਹੀ ਹੋਣਾ, ਇਹ ਤੋਂ ਇਲਾਵਾ ਕੁਛ ਨਹੀਂ ਹੋਣਾ। ਤੇ ਫਿਰ ਮੈਂ ਵੀ ਫੇਸਬੁੱਕ 'ਤੇ ਦੇਖਿਆ ਸੀ ਤਾਂ ਫਿਰ ਤਾਂ ਲੈ ਕੇ ਆਈ ਸੀਗੀ ਇੱਥੇ। ਤੇ ਹੁਣ ਫਰਕ ਆ ਕਾਫੀ, ਹੁਣ ਕੋਈ ਆਪਰੇਟ ਦੀ ਲੋੜ ਨਹੀਂ ਹੈਗੀ।
ਸਿੱਧਾ ਹਿੱਚ ਘੁਮਾ ਦੇ ਅੰਦਰ, ਓਕੇ ਓਕੇ, ਛੱਡ ਦਿਓ।
ਉਹ ਬਸ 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 ਬਸ।
ਚਲੋ ਹੁਣ ਦੇਖੋ ਤੁਰ ਕੇ, ਪਾਓ ਜੁੱਤੀ, ਆ ਚੱਕ।
ਇਹ ਗਠੀਏ ਦਾ ਪੇਸ਼ੈਂਟ ਸੀ। ਇਹਨਾਂ ਨੇ ਕੁਆਂਟੀਟੀ 'ਚ ਟੈਸਟ ਕਰਵਾ ਕੇ ਉਹਦੇ ਨਾਲ ਉਹਦੇ ਅਕੋਰਡਿੰਗ, ਕੁਆਂਟੀਟੀ ਦੇ ਅਕੋਰਡਿੰਗ ਆਪਣੇ ਪੱਚੀ ਪਰਸੈਂਟ ਘਟ ਗਿਆ ਮਹੀਨੇ ਦੇ ਵਿੱਚ।
ਮਹੀਨੇ।
ਤੇ ਅਸੀਂ ਕਹਿੰਦੇ ਹਾਂ ਹਰ ਮਹੀਨੇ ਆਪਣਾ ਚੈੱਕ ਕਰਵਾਉਂਦੇ ਰਹੋ, ਪਤਾ ਲੱਗੂਗਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਦਵਾਈ ਲੈਂਦੇ?
ਇੱਕ ਮਹੀਨਾ ਖੜਿਆ ਹੋਏ ਦਵਾਈ ਨੂੰ ਖੜੇ ਖੜੇ।
ਇੱਕ ਮਹੀਨੇ
ਮਹੀਨੇ 'ਚ ਪੱਚੀ ਪਰਸੈਂਟ
ਪੱਚੀ ਪਰਸੈਂਟ ਘਟਿਆ ਆ ਬਸ, ਹਾਂਜੀ।
ਤੇ ਗਠੀਆ ਹਰ ਹਾਲਤ ਇਹਨਾਂ ਨੂੰ ਕਿਹਾ ਗਠੀਏ ਦਵਾਈ ਛੇ ਮਹੀਨੇ ਆ ਤੇ ਨੈਗੇਟਿਵ ਦੇਵਾਂਗੇ, ਗਾਰੰਟੀ ਨਾਲ ਨੈਗੇਟਿਵ ਦੇਵਾਂਗੇ। ਸਵਾਲ ਪੈਦਾ ਇਹ ਟੈਸਟ ਆਪਣਾ ਆਪ ਕਰਵਾਉਂਦੇ ਆ, ਆਪਣਾ ਆਪ ਕਰਵਾਉਂਦੇ ਆ, ਕਿੰਨਾ ਕੁਆਂਟੀਟੀ 'ਚ ਕਿੰਨਾ ਸੀ ਤੇ ਹੁਣ ਕਿੰਨਾ, ਆਪਣਾ ਆਪ ਕਰਵਾਉਂਦੇ।
ਟੈਸਟ ਕਰਾ ਕੇ ਆਓ ਤੇ ਰਿਪੋਰਟ ਨੈਗੇਟਿਵ।
ਅਸੀਂ ਇਹਦੀ ਸਰਦਰਦੀ ਨਹੀਂ ਕਹਿੰਦੇ ਮਹੀਨੇ ਮਹੀਨੇ ਬਾਅਦ ਟੈਸਟ ਕਰਵਾਓ। ਮੇਰਾ ਸਿੱਧਾ ਜਿਹਾ ਹੀ ਪੁਆਇੰਟ ਹੈ ਇੱਥੇ ਗਠੀਏ ਦੇ ਮਰੀਜ਼ ਨੂੰ ਕਿ ਜਿਵੇਂ ਕੋਈ ਵੀ ਦਵਾਈ, ਚਾਹੇ ਮੇਰੀ ਆ ਭਾਵੇਂ ਕਿਸੇ ਹੋਰ ਦੀ ਆ, ਉਹ ਦਵਾਈ ਨੂੰ ਇੱਕ ਇੱਕ ਡੰਗ ਕਰਕੇ ਮਿਸ ਕਰਕੇ ਦੇਖੋ। ਜੇ ਸਟੀਰੋਇਡ ਹੋਊਗੀ ਬੰਦਾ ਛੱਡ ਨਹੀਂ ਸਕਦਾ, ਪਹਿਲਾ ਪੁਆਇੰਟ। ਸੈਕੰਡ ਤੇ ਜੇ ਦੇਖਿਆ ਮਤਲਬ ਕਹਿਣਾ ਵੀ ਉਹ ਦਵਾਈ ਛੱਡਣ ਨਾਲ ਕੋਈ ਫਾਲਟ ਨਹੀਂ ਹੈਗਾ, ਫੇਰ ਮਹੀਨੇ ਬਾਅਦ ਦੁਬਾਰਾ ਚੈੱਕਅਪ ਕਰਵਾ ਕੇ ਦੇਖੋ, ਘੱਟੋ ਘੱਟ ਪੱਚੀ ਤੀਹ ਪਰਸੈਂਟ ਗਠੀਆ ਜਿਹੜਾ ਉਹ ਟੁੱਟਣਾ ਚਾਹੀਦਾ। ਜੇ ਉਹ ਟੁੱਟਦਾ ਆਉਂਦਾ ਤਾਂ ਉਹ ਦਵਾਈ ਖਾਣ ਯੋਗ ਹੈਗੀ ਹੈ, ਅਦਰਵਾਈਜ਼ ਗਠੀਆ ਘਟਦਾ ਨਹੀਂ, ਫਿਰ ਉਹ ਖਾਣ ਯੋਗ ਨਹੀਂ। ਤੇ ਜੇ ਦੇਖਿਆ ਵੀ ਇੱਕ ਡੰਗ ਦਵਾਈ ਛੱਡਣ ਨਾਲ ਉਦੋਂ ਵੀ ਬੁਰਾ ਹਾਲ ਹੋ ਗਿਆ, ਫਿਰ ਉਹ ਦਵਾਈ ਖਾਣ ਯੋਗ ਨਹੀਂ, ਸਟੀਰੋਇਡ ਆ। ਕਿਉਂਕਿ ਐਲੋਪੈਥੀ 'ਚ ਮੈਡਰੋਲ ਹੈ, ਪਾਈਸੋਲੋਨ ਹੈ, ਪ੍ਰੈਡਨੀਸੋਲੋਨ ਹੈ ਤੇ ਤੁਹਾਡਾ ਆਰਫਲੂਰ ਹੈ। ਇਹ ਸਿਰਫ ਸਿਰਫ ਆਪਣੇ ਸਟੀਰੋਇਡ ਨੇ। ਅਸੀਂ ਨਹੀਂ ਉਹਨੂੰ ਮੈਂ ਰਿਕਮੈਂਡ ਨਹੀਂ ਕਰਦਾ ਕਦੇ ਵੀ ਵੀ ਇੱਦਾਂ ਦੀ ਕੋਈ ਦਵਾਈ ਲਵੇ ਜਿਹਨੇ ਸਟੀਰੋਇਡ ਖਾਧੀ ਹੁੰਦੀ ਹੈ। ਹੁਣ ਮੈਂ ਮੇਰੇ ਕੋਲ ਮਹੀਨਾ ਪਹਿਲਾਂ ਆਈ, ਇਹ ਤੋਂ ਪਹਿਲਾਂ ਵੀ ਇਹਨਾਂ ਨੇ ਬਹੁਤ ਟਾਈਮ ਹੋ ਗਿਆ ਦਵਾਈ ਲੈਂਦੇ ਆ, ਤੇ ਉਹ ਦਵਾਈਆਂ ਦਾ ਅਸਰ ਕੱਟ ਕੇ ਫੇਰ ਦਵਾਈ ਅਸ- ਆਪਣਾ ਅਸਰ ਦਿਖਾਉਣਾ ਚਾਲੂ ਕਰਦੀ ਹੈ। ਸਾਡੇ ਲਈ ਦੇਸੀ ਆ ਪਿਓਰ, ਕਦੇ ਨਹੀਂ ਛੇ ਮਹੀਨਿਆਂ ਦੇ ਵਿੱਚ ਮੈਂ ਤੇ ਕਹਿੰਦਾ ਮਰੀਜ਼ ਨੂੰ ਬਿਲਕੁਲ ਮੈਂ ਤਸੱਲੀ ਕਰਾਉਂਦਾ ਉਹਨਾਂ ਨੂੰ ਦੱਸ ਕੇ ਵੀ ਹਾਂ ਗਠੀਏ ਨੂੰ ਇੱਦਾਂ ਚੈੱਕ ਕਰਨਾ, ਠੀਕ ਹੈ।
ਤੁਹਾਡਾ ਬੇਗੋਵਾਲ ਦਾ ਐਡਰੈਸ ਦਰਸ਼ਕਾਂ ਨੂੰ ਦੱਸ ਦਿਓ, ਤੁਸੀਂ ਕਿਹੜੇ ਦਿਨ ਇੱਥੇ ਆਉਂਦੇ ਹੋ?
ਬੇਗੋਵਾਲ ਹਰ ਸ਼ਨੀਵਾਰ ਬੇਗੋਵਾਲਾ ਮੈਂ ਇੱਥੇ ਦੁਕਾਨ ਰੋਜ਼ ਖੁੱਲ੍ਹਦੀ ਆ ਸੋਮ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ। ਮੈਂ ਸ਼ਨੀਵਾਰ ਉਰੇ ਆਉਣਾ, ਹਰ ਸ਼ਨੀਵਾਰ ਦਸ ਤੋਂ ਤਿੰਨ ਮੇਰਾ ਟਾਈਮ, ਤੇ ਦੁਕਾਨ ਰੋਜ਼ ਖੁੱਲ੍ਹਦੀ ਹੈ। ਬਾਕੀ ਪੰਜ ਦਿਨ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਦਸ ਤੋਂ ਤਿੰਨ ਹੀ ਮੈਂ ਮੁੱਲਾਂਪੁਰ ਹੁੰਦਾ। ਮੁੱਲਾਂਪੁਰ ਲਿੰਕ ਰੋਡ ਦੇ ਉੱਤੇ ਬਾਬਾ ਸ੍ਰੀ ਚੰਦ ਦੇਸੀ ਦਵਾਖਾਨਾ, ਜੀ ਟੀ ਰੋਡ ਤੋਂ ਤੁਸੀਂ ਲਿੰਕ ਰੋਡ ਨੂੰ ਦੋ ਸੌ ਫੁੱਟ ਅੰਦਰ ਜਾਓਗੇ, ਸੱਜੇ ਪਾਸੇ ਦੁਕਾਨ ਹੈ ਤੇ ਬਾਬਾ ਸ੍ਰੀ ਚੰਦ ਦੇਸੀ ਦਵਾਖਾਨਾ ਉੱਥੇ ਹੋਈਦਾ।
ਇਹ ਸਨ ਸਾਡੇ ਨਾਲ ਵੈਦ ਜਸਵੰਤ ਜੀ, ਜਿਨ੍ਹਾਂ ਨੇ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜਾ ਤੁਹਾਡੇ ਸਾਹਮਣੇ ਜਿਹੜਾ ਇਲਾਜ ਕਰਕੇ ਦਿਖਾਇਆ। ਤੇ ਇਹਨਾਂ ਦਾ ਕਹਿਣਾ ਕਿ ਤੁਸੀਂ ਆਪਣਾ ਜਿਹੜਾ ਕਿਸੇ ਵੀ ਬਿਮਾਰੀ ਦਾ ਟੈਸਟ ਕਰਾ ਕੇ ਲੈ ਕੇ ਆਓ ਤੇ ਉਹ ਤੋਂ ਬਾਅਦ ਦਵਾਈ ਖਾਣ ਤੋਂ ਬਾਅਦ ਟੈਸਟ ਕਰਾਓ ਤੇ ਤੁਸੀਂ ਆਪਣਾ ਰਿਜ਼ਲਟ ਜਿਹੜਾ ਆਪ ਦੇਖੋਗੇ। ਕੈਮਰਾਮੈਨ ਜੌਨਸਨ ਨਾਲ ਮੈਂ ਸੁਖਵੀਰ ਭੰਗੂ, ਬੇਗੋਵਾਲ।